ਤੇ ਅਸੀਂ army ਦਾ ਕੰਮ ਕਰਦੇ ਹਾਂ ਜੀ ਸਾਰੇ, ਤਕਰੀਬਨ ਪੱਚੀ ਸਾਲ ਦੇ ਕਰੀਬ ਹੋ ਗਏ ਅਸੀਂ ਕਰ ਰਹੇ ਹਾਂ। ਤੇ ਕਹਿਣ ਦਾ ਮਤਲਬ ਕੋਈ ਸਾਨੂੰ ਐਸੀ ਗੱਲ ਨਹੀਂ ਹੈ, ਸਾਰਾ ਇੱਕ ਨੰਬਰ 'ਚ ਮਾਲ ਆਉਂਦਾ ਸਰ, ਕੋਈ ਦੋ ਨੰਬਰ 'ਚ ਨਹੀਂ ਹੈ। ਪੱਕੇ ਬਿੱਲ ਹੈ, ਜੀਐਸਟੀ ਵਾਲੇ ਬਿੱਲ ਹੈ ਸਾਡੇ ਕੋਲ, ਠੀਕ ਹੈ ਨਾ? ਸਾਡੇ ਨਾਲ ਤਾਂ ਕੋਈ ਦਿੱਕਤ ਨਹੀਂ। ਜੇ ਤੁਸੀਂ ਫੜਨਾ ਹੈ ਤਾਂ ਫੈਕਟਰੀ ਵਾਲਿਆਂ ਨਾਲ ਗੱਲ ਕਰੋ, ਠੀਕ ਹੈ ਨਾ?
ਅੱਛਾ।
ਇਸ ਤਾਂ ਛੋਟੇ ਮੋਟੇ ਬੰਦੇ ਹੈਗੇ।
ਨਹੀਂ, ਅੱਜ ਤੁਹਾਡੇ ਤੇ ਕੀ ਕਹਿ ਕੇ ਇਹਨਾਂ ਨੇ ਜਿਹੜੀ ਚੈਕਿੰਗ ਕੀਤੀ?
ਕੁਝ ਨਹੀਂ ਕੀਤਾ ਜੀ ਇਹਨਾਂ ਨੇ, ਸਿੱਧਾ ਡਾਇਰੈਕਟ ਆਏ ਆ ਸਾਡੇ ਕੋਲ।
ਅੱਛਾ।
ਤੁਹਾਡੇ ਕੋਲ ਵਰਦੀਆਂ ਦੇ ਕੱਪੜੇ ਲੈਣੇ ਆ ਅਸੀਂ, ਕਿੰਨੀਆਂ ਵਰਦੀਆਂ ਪਈਆਂ?
ਠੀਕ ਹੈ ਜੀ।
ਇੱਕ ਗੇਮ ਖੇਡੀ ਜਾਂਦੀ ਹੈ ਜਿਵੇਂ, ਬਸ ਐਂ ਸਮਝ ਲਓ।
ਠੀਕ ਠੀਕ ਹੈ।
ਬਸ ਸਾਨੂੰ ਫਰਾਡ ਹੋ ਗਿਆ ਇੱਕ ਤਰ੍ਹਾਂ ਦਾ।
ਨਹੀਂ, ਇਹ army ਦੀਆਂ?
ਹਾਂ, ਵੇਚ ਰਹੇ ਹਾਂ ਸਰ।
ਅੱਛਾ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਹ ਕਹਿ ਰਹੇ ਨੇ ਕੋਈ ਟਰਮਸ ਐਂਡ ਕੰਡੀਸ਼ਨ ਤਾਂ ਹੋਣੀ ਹੈ ਨਾ ਵਰਦੀ ਵੇਚਣ ਦੀਆਂ ਤੁਹਾਡੇ?
ਨਹੀਂ ਸਰ, ਪਤਾ ਕੀ ਹੈ ਜੀ, ਮੈਂ ਦੱਸਦਾ। ਇਹ ਜਿਵੇਂ ਕੈਂਟ 'ਚ ਇਹ ਚੀਜ਼ਾਂ ਮਹਿੰਗੀਆਂ ਮਿਲਦੀਆਂ, ਠੀਕ ਹੈ, ਅਸੀਂ ਸਸਤੀਆਂ ਦਿੰਦੇ ਹਾਂ, ਉਹੀ ਚੀਜ਼ ਦਿੰਦੇ ਹਾਂ ਅਸੀਂ।
ਅੱਛਾ। ਠੀਕ।
ਇਹ ਕਹਿੰਦੇ ਸਾਡੇ ਥਰੂ ਲਓ। ਇਹ ਮੋਟੀ ਗੇਮ ਹੈ ਸਰ ਜਿਹੜੀ ਖੇਡੀ ਜਾ ਰਹੀ ਹੈ। ਤੁਹਾਨੂੰ ਸਹੀ ਜ- ਸਿੱਧੀ ਜਿਹੀ ਗੱਲ ਤੁਸੀਂ ਸਮਝ ਹੀ ਗਏ, ਬਸ ਗੱਲ ਉਹ ਜੀ।
ਅੱਛਾ, ਪਹਿਲਾਂ ਵੀ ਯੂਨੀਫਾਰਮ?
ਇੱਕ ਦੋ, ਹਾਂ, ਇੱਕ ਅੱਧੇ ਵਾਰੀ ਸਾਨੂੰ ਬੁਲਾਇਆ ਸੀਗਾ। ਅਸੀਂ ਕਿਹਾ ਸੀ ਕੋਈ, ਉਹਨਾਂ ਨੇ ਸਿਰਫ ਇਹੀ ਸਾਨੂੰ ਕਿਹਾ ਸੀਗਾ ਵੀ ਤੁਸੀਂ ਉਹਨਾਂ ਦਾ I card number ਦੇਖ ਕੇ ਤੇ ਐਵੇਂ ਨਹੀਂ ਬੁਕਿੰਗ ਕਰਨੀ, ਬਿਨਾਂ ਨਾਮ ਲਿਖੇ ਸਾਰਾ ਕੁਝ ਦੇਖ ਕੇ ਫਿਰ ਕਰਨੀ ਹੈ। ਬਸ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜੀਆਂ ਯੂਨੀਫਾਰਮ army ਦੀ ਵੇਚ ਰਹੇ ਹੋ?
ਸਰ, ਸਮਥਿੰਗ ਵੀਹ ਇਅਰਸ
ਪਹਿਲਾਂ ਕੋਈ ਇਸ ਤਰ੍ਹਾਂ ਦੀ ਕੋਈ ਹਦਾਇਤ?
ਪਹਿਲਾਂ ਕੋਈ।
ਤੁਹਾਡੇ ਕੋਲ ਐਂਟਰੀ ਹੈ ਜੀ ਸਾਰੀ, ਕਿਹੜੇ ਕਿਹੜੇ ਲੈ ਕੇ ਗਏ ਹੈ?
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਨਾਮ ਹੈਗੇ ਆ।
ਹਾਂਜੀ, ਦਿਖਾ ਸਕਦੇ ਹੋ?
ਹਾਂਜੀ ਹਾਂਜੀ।
ਠੀਕ ਹੈ।
ਅੱਛਾ, ਆਮ ਨਾਗਰਿਕ ਨੂੰ ਤੁਸੀਂ ਵੇਚ ਸਕਦੇ ਹੋ?
ਨਹੀਂ ਸਰ, ਆਮ ਆਮ ਨਾਗਰਿਕ ਨੂੰ ਦਿੰਦੇ ਵੀ ਨਹੀਂ।
ਕਦੇ ਵੇਚੀ ਨਹੀਂ ਪਹਿਲਾਂ?
ਨਾ, ਸਾਡੇ ਕੋਲ।
ਫਿਰ ਅ, ਪਤਾ ਕਿਵੇਂ ਲੱਗਦਾ ਤੁਹਾਨੂੰ ਵੀ ਇਹ army ਦਾ?
ਸਰ, ਤੁਸੀਂ ਯਕੀਨ ਮੰਨੋਗੇ, ਜਦੋਂ ਦੀ ਸ਼ਾਪ ਕੀਤੀ ਹੈ, ਸਾਡੇ ਕੋਲ ਰੈਗੂਲਰ ਕਸਟਮਰ ਹੈ ਜਿਹੜੇ ਸਾਡੇ, ਉਹੀ ਆ ਰਹੇ ਆ, ਜੁੜੇ ਹੋਏ ਆ ਸਾਡੇ ਨਾਲ।
ਅੱਛਾ। ਠੀਕ ਹੈ। ਨਹੀਂ, ਪਹਿਚਾਣ ਕਿਵੇਂ ਕਰਦੇ ਹੋ ਵੀ ਆ?
ਉਹ army, ਉਹ ਦੱਸਦੇ ਆ ਵੀ army 'ਚ ਯੂਨਿਟ ਪੁੱਛਦੇ ਆ ਉਹਦੀ, ਯੂਨਿਟ ਨੰਬਰ ਪੁੱਛਦੇ ਆ, ਸਾਰਾ ਕੁਝ ਪੁੱਛਦੇ ਆ।
ਅੱਛਾ। ਠੀਕ।
ਸਰ, ਮੈਂ ਐਸਆਈ ਸਤਵੀਰ ਸਿੰਘ, ਕੋਤਵਾਲੀ ਪੋਸਟਡ, ਤੇ ਸਾਨੂੰ ਅ, ਭਰੋਸੇਯੋਗ ਸੂਤਰ ਤੋਂ ਇਤਲਾਹ ਮਿਲੀ ਸੀਗੀ ਤੇ ਕੋਈ ਇੱਥੇ ਜਿਹੜਾ ਕੋਟ ਰੋਡ ਦੇ ਉੱਤੇ ਹੈ, ਤਿੰਨ ਸ਼ਾਪਸ ਦੇ ਉੱਤੇ army ਦੀ ਯੂਨੀਫਾਰਮ ਜਿਹੜੀ ਵਿਦਆਊਟ ਐਨੀ ਲਾਇਸੈਂਸ ਸੇਲ ਹੋ ਰਹੀ ਹੈ, ਜਿਸ ਦੇ ਸੋਰਸ ਦੇ ਆਪਣਾ ਇਨਫੋਰਮੇਸ਼ਨ ਮਿਲਣ ਤੇ ਅਸੀਂ ਮੌਕੇ ਤੇ ਪੁੱਜੇ ਹਾਂ। ਮੌਕੇ ਤੇ ਪੁੱਜ ਕੇ ਜਿਹੜਾ ਯੂਨੀਫਾਰਮ ਦਾ ਸਮਾਨ ਮਿਲਿਆ, ਉਹਨੂੰ ਸੀਜ਼ ਕੀਤਾ ਗਿਆ ਤੇ ਅੱਗੇ ਫਰਦਰ ਜਿਹੜੀ ਪ੍ਰੋਸੀਡਿੰਗ ਹੈ ਉਹ ਅਸੀਂ, ਇਹ ਤਿੰਨ ਯੂਨੀਫਾਰਮ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਉਹ ਜੀ। ਅਸੀਂ ਫਰਦਰ ਜਿਹੜੀ ਪ੍ਰੋਸੀਡਿੰਗ ਹੈ ਉਹ ਅਸੀਂ ਕਰ ਰਹੇ ਹਾਂ। ਇੱਕ ਵਾਰ ਕਨਫਰਮ ਕਰਕੇ ਫਿਰ ਅਸੀਂ ਜਿਹੜਾ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜੇ ਗੱਲ ਕਰੀਏ, ਪਹਿਲਾਂ ਹਦਾਇਤਾਂ ਕੀਤੀਆਂ ਗਈਆਂ ਸੀ ਇਹਨਾਂ ਨੂੰ, ਦੁਕਾਨਦਾਰਾਂ ਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਸੀ?
ਦੇਖੋ ਸਰ, ਇੰਟੀਮੇਸ਼ਨ ਤਾਂ ਆਪਣਾ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਹੁਕਮ ਨੇ, ਠੀਕ ਹੈ, ਉਹਨਾਂ ਦੀ ਉਲੰਘਣਾ ਹੋਈ ਹੈ ਤੇ ਆਲਰੇਡੀ ਪਹਿਲਾਂ ਵੀ ਮੈਂਸ਼ਨ ਕੀਤਾ ਗਿਆ ਸੀ ਵੀ ਕਿ ਕੋਈ ਵੀ ਜਿਹੜੀ army ਦੀ ਯੂਨੀਫਾਰਮ ਵਿਦਆਊਟ ਐਨੀ ਲਾਇਸੈਂਸ ਆਪਾਂ ਸੇਲ ਨਹੀਂ ਕਰ।
ਕਿੰਨੀਆਂ ਕੁ ਯੂਨੀਫਾਰਮਾਂ ਮਿਲੀਆਂ ਇੱਥੇ ਤੁਹਾਨੂੰ?
ਸਰ, ਉਹ ਅਸੀਂ ਪ੍ਰੋਸੀਡਿੰਗ, ਫਰਦਰ ਪ੍ਰੋਸੀਡਿੰਗ ਹੈ, ਉਹ ਆਪਾਂ ਕਨਫਰਮ ਕਰਕੇ ਤੁਹਾਡੇ ਨਾਲ ਡਿਟੇਲ ਜਿਹੜੀ ਸ਼ੇਅਰ ਕਰਾਂਗੇ।